ਵੈਦ ਦਾ ਨਾਸ ਕਰਕੇ ਇੱਕ ਰਸ ਦੇ ਵਿੱਚ ਟਿਕ ਜਾਂਦੇ ਹਨ।
ਜਨਮ ਮਰਨ ਭਇ ਤੇ ਛੁਟ ਗਏ।
ਉਹ ਜਨਮ ਮਰਨ ਦੀ ਪੀੜਾ ਤੋਂ ਛੁੱਟ ਜਾਂਦੇ ਹਨ।
ਹਰ ਪਾਏ ਮੁਕਤ ਭਏ।
ਉਹ ਪਰਮ ਪਦਵੀ ਨੂੰ ਪ੍ਰਾਪਤ ਕਰਕੇ ਮੁਕਤ ਹੋ ਜਾਂਦੇ, ਭਾਵ ਵਾਹਿਗੁਰੂ ਦੇ ਵਿੱਚ ਹੀ ਮਿਲ ਕੇ ਵਾਹਿਗੁਰੂ ਦਾ ਹੀ ਰੂਪ ਹੋ ਜਾਂਦੇ ਹਨ।
ਸਤਿਗੁਰ ਸੰਗ ਹਰਿ
ਧੰਨ ਗੁਰੂ ਨਾਨਕ ਸਾਹਿਬ ਤਾਂ ਐਸਾ ਸਾਧ ਸੰਗਤ ਉੱਥੇ ਜੰਗ ਦੇ ਮੈਦਾਨ ਦੇ ਅੰਦਰ ਸੀਨ ਬਣ ਗਿਆ ਕਿ ਕਈ ਬਿਨਾਂ ਹੀ ਮਾਰਨ ਤੋਂ ਮਰ ਗਏ, ਕਈ ਭੱਜ ਗਏ। ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜਿਹੜੇ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਪਰਿਕਰਮਾ ਵਿੱਚ ਪਹੁੰਚੇ ਤੇ ਐਸੀ ਹੋ ਗਈ। ਸਾਧ ਸੰਗਤ ਆ, ਜੇ ਸਰੀਰ ਨੂੰ ਦੁੱਖ ਆਉਂਦਾ ਨਾ, ਉਹ ਦੁੱਖ ਮੰਨਦੇ ਹੀ ਨਹੀਂ। ਆ ਹੁਣ ਕੱਲ ਕਿਉਂਕਿ ਜਿਹੜੇ ਸਾਧ ਸੰਗਤ ਐਸੇ ਤਤ ਵੇਤੇ ਨੇ, ਬ੍ਰਹਮ ਗਿਆਨੀ ਮਹਾਂਪੁਰਸ਼, ਕਿ ਦੇਹ ਸਰੀਰ ਨੂੰ ਕਹਿੰਦੇ ਜਦੋਂ ਦੁੱਖ ਆਉਂਦਾ ਨਾ, ਉਹਨਾਂ ਨੂੰ ਦੁੱਖ ਹੀ ਨਹੀਂ ਲੱਗਦਾ। ਉਹ ਇੰਨੇ ਉੱਚੇ ਹੋ ਜਾਂਦੇ ਨੇ ਸਰੀਰ ਤੋਂ ਵੀ ਜਿੱਦਾਂ ਇੱਦਾਂ ਕਹਿ ਲਈਏ ਸਾਧ ਸੰਗਤ ਵੀ ਕੋਈ ਨਦੀ ਚੱਲਦੀ ਹੋਵੇ, ਨਹਿਰ ਚੱਲਦੀ ਹੋਵੇ ਤੇ ਇੱਕ ਪਾਸੇ ਕੋਈ ਬੰਦਾ ਖੜਾ, ਦੂਜੇ ਕੰਢੇ ਤੇ ਆ ਕਰਦੇ ਆ, ਬਿਜ਼ਨਸ ਕਰਦੇ ਆ, ਵਪਾਰ ਕਰਦੇ ਆ, ਅਸੀਂ ਵਾਹਿਗੁਰੂ ਦਾ ਨਾਮ ਜਪਦੇ ਆ। ਮਹਾਰਾਜ ਜੀ ਕਹਿੰਦੇ ਜਿਹੜੇ ਵਾਹਿਗੁਰੂ ਨਾਲ ਜੁੜੇ ਨੇ ਉਹ ਵੱਡੇ ਜੋਗੀ ਨੇ, ਉਹ ਸਿੱਧ ਪੁਰਸ਼ ਨੇ। ਉਹਨਾਂ ਵਰਗਾ ਕੋਈ ਸਤਿ ਪੁਰਸ਼ ਹੀ ਨਹੀਂ ਜਿਹੜੇ ਗੁਰੂ ਕੇ ਸਿੱਖ ਨਾਮ ਜਪਦੇ ਹਨ। ਤੋ ਕਹਿੰਦੇ ਜਿੱਦਾਂ ਦੀ ਵਾਹਿਗੁਰੂ ਦੇ ਨਾਮ ਵਿੱਚ ਲਿਵ ਲੱਗ ਗਈ, ਜਿੱਤ ਤੇ ਪ੍ਰੀਤ ਤਜੀ। ਵਾਹਿਗੁਰੂ ਦੇ ਭੈ ਨੂੰ ਸਾਰ ਕੇ ਮਨ ਮਰਜ਼ੀ ਦੇ ਅਨੁਸਾਰ ਜੀਵਨ ਬਤੀਤ ਕਰਦੇ ਹਨ। ਫਿਰ ਦਰਗਾਹ ਦੇ ਵਿੱਚ ਉਹਨਾਂ ਤੋਂ ਲੇਖਾ ਪੁੱਛਿਆ ਜਾਂਦਾ ਹੈ। ਉਹ ਬਚਨ ਆ ਰਹੇ ਹਨ। ਸੋ ਸਾਧ ਸੰਗਤ ਗੋਪਾਲ ਕਾਹਨਾ ਜੀ ਨੇ ਮਹਾਰਾਜ ਜੀਆਂ ਨੂੰ ਇਹ ਸਵਾਲ ਕੀਤੇ ਹਨ ਕਿ ਅੱਗੇ ਦਰਗਾਹ ਦੇ ਵਿੱਚ ਕਿਹਨਾਂ ਨੂੰ ਵਡਿਆਈ ਮਿਲਦੀ ਹੈ, ਕਿਹੜੇ ਲੋਕ ਹਨ ਜਿਹੜੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਮਾਣ ਸਨਮਾਨ ਪ੍ਰਾਪਤ ਕਰਦੇ ਹਨ। ਤਾਂ ਸਤਿਗੁਰੂ ਸਾਹਿਬ ਜੀ ਨੇ ਪਾਵਨ ਪਵਿੱਤਰ ਇਹ ਸ਼ਬਦ ਉਚਾਰਨ ਕੀਤਾ।